ਮੈਂ ਸਿੱਖ ਧਰਮ ਨੂੰ ਬਹੁਤ ਨੇੜਿਓਂ ਸਮਝਦੀ ਹਾਂ ਤੇ ਸਿੱਖ ਧਰਮ ਨੂੰ ਮੈਂ ਬਹੁਤ ਨੇੜਿਓਂ ਗਹਿਰਾਈ ਨਾਲ ਦੇਖਿਆ, ਜਾਣਿਆ ਤੇ ਸਮਝਿਆ। ਇਸ ਵੇਲੇ ਕਲਾ ਤੇ ਕਲਾਕਾਰਾਂ ਦੀ ਵਿਰੋਧਤਾ ਕੀਤੀ ਜਾ ਰਹੀ ਹੈ, ਮੇਰਾ ਉਤਪੀੜਨ ਕੀਤਾ ਜਾ ਰਿਹਾ, ਯਾਨੀ ਕਿ ਮੈਨੂੰ ਤੰਗ ਪਰੇਸ਼ਾਨ ਮਾਨਸਿਕ ਤੌਰ ਦੇ ਉੱਤੇ ਟੌਰਚਰ ਕੀਤਾ ਜਾ ਰਿਹਾ। ਮੈਂ ਪੰਜਾਬੀਆਂ ਦੀ ਵੀ ਕਦਰ ਕਰਦੀ ਹਾਂ, ਸਭ ਦੀ ਕਦਰ ਕਰਦੀ ਹਾਂ, ਤੇ ਜਾਣਬੁੱਝ ਕੇ ਮੇਰੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਮੈਂ ਚੰਡੀਗੜ੍ਹ ਦੇ ਵਿੱਚ ਜੰਮੀ ਤੇ ਜਵਾਨ ਹੋਈ ਹਾਂ, ਮੈਨੂੰ ਸਭ ਗੱਲਾਂ ਦਾ ਪਤਾ, ਪਰ ਮੇਰੀ ਫਿਲਮ ਦਾ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ। ਇਹ ਵਿਰੋਧ ਕਰਨ ਦੀ ਕੋਈ ਤੁਕ ਨਹੀਂ ਬਣਦੀ। ਇਹ ਮੇਰਾ ਨੁਕਸਾਨ ਚਾਹੁੰਦੇ ਆ, ਮੇਰੇ ਅਕਸ ਨੂੰ ਧੁੰਦਲਾ ਕਰਨਾ ਚਾਹੁੰਦੇ ਆ, ਮੇਰੀ ਛਵੀ ਆ ਜਿਹੜੀ ਉਹਨੂੰ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਆ। ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਇਹ ਮੈਂ ਨਹੀਂ ਗੱਲ ਕਹਿੰਦਾ, ਇਹ Kangana ਰਣੌਤ ਕਹਿ ਰਹੀ ਆ। ਉਹ Kangana ਰਣੌਤ ਜਿਹਨੇ ਕਿਸਾਨਾਂ ਦੇ ਬਾਰੇ, ਸਿੱਖਾਂ ਦੇ ਬਾਰੇ, ਗਾਇਕਾਂ ਦੇ ਬਾਰੇ, ਬੇਬੇ ਮਹਿੰਦਰ ਕੌਰ ਵਰਗੀਆਂ ਔਰਤਾਂ ਦੇ ਬਾਰੇ ਬਹੁਤ ਵਾਰ ਬੜਾ ਕੁਝ ਅਵਾ ਤਵਾ ਬੋਲਿਆ, ਜਿਹਦੀ ਗੱਲ ਦੇ ਉੱਤੇ ਆਪਾਂ ਜਾਣਦੇ ਕਿ ਪੰਜਾ ਵੀ ਛਪਿਆ ਸੀ। ਹਾਲਾਂਕਿ ਅਸੀਂ ਇਸ ਗੱਲ ਦੇ ਉੱਤੇ ਸਵਾਦ ਲੈਣ ਵਾਲਾ ਨਹੀਂ ਕੰਮ ਕਹਿੰਦੇ ਵੀ ਭਾਈ ਐਉਂ ਵਧੀਆ ਹੋ ਗਿਆ, ਫਲਾਂ ਹੋ ਗਿਆ, ਪਰ ਉਦੋਂ ਇਹ ਵੀ ਖਬਰਾਂ ਆਈਆਂ ਸੀ। ਉਹ Kangana ਰਣੌਤ ਜਿਹਨੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਅਵਾ ਤਵਾ ਕਹੀਆਂ, ਉਹ Kangana ਜਿਹੜੀ ਕਿ ਇਸ ਵੇਲੇ ਮੰਡੀ ਤੋਂ ਬੀਜੇਪੀ ਦੀ ਸੰਸਦ ਮੈਂਬਰ ਹੈ, ਉਹ Kangana ਰਣੌਤ ਜਿਹਦੀ ਕਿ Emergency film ਹੁਣ ਰਿਲੀਜ਼ ਹੋਈ ਹੈ ਤੇ ਜਿਹਦਾ ਪੰਜਾਬ ਦੇ ਵਿੱਚ ਇਸ ਵੇਲੇ ਵੀ ਵਿਰੋਧ ਚੱਲ ਰਿਹਾ। ਪਰ ਮੈਂ ਸਾਡੇ ਪੰਜਾਬੀਆਂ ਨੂੰ, ਸਾਡੇ ਸਿੱਖ ਭਾਈਚਾਰੇ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਉਹਦੀ ਫਿਲਮ ਦਾ ਵਿਰੋਧ ਕਰਨ ਦੀ ਲੋੜ ਕੋਈ ਨਹੀਂ ਤੁਹਾਨੂੰ। ਇਹ ਫਿਲਮ ਦਾ ਕੋਈ ਵਿਰੋਧ ਨਾ ਹੋਵੇ, ਇੱਕ ਪੈਸੇ ਦਾ ਵੀ ਵਿਰੋਧ ਨਾ ਹੋਵੇ, ਇਹ ਪੰਜਾਬ ਦੇ ਵਿੱਚ ਤਾਂ ਵੀ ਕਾਮਯਾਬ ਨਹੀਂ ਹੋਣੀ, ਕਿਉਂਕਿ ਪੰਜਾਬ ਦੇ ਲੋਕ ਇਉਂ ਨਹੀਂ ਵੀ ਰਾਹ ਜਾਂਦੇ ਨੂੰ ਕਿਸੇ ਨੂੰ ਵੀ ਕਹਿ ਦੇਣ ਵੀ ਚੱਲ ਤੇਰੀ ਫਿਲਮ ਦੇਖ ਆਉਂਦੇ ਆ। ਪੰਜਾਬ ਦੇ ਲੋਕ ਪਹਿਲਾਂ ਆਪਣੀ ਰਾਏ ਬਣਾਉਂਦੇ ਆ। ਜਿਹਨੇ ਚਾਰ ਪੰਜ ਸੌ ਰੁਪਈਆ ਇੱਕ ਫਿਲਮ ਦੇ ਉੱਤੇ ਖਰਚਣਾ, ਜਿਹਨੇ ਪਾਰਕਿੰਗ ਦੇ ਲਈ ਪੰਜਾਹ ਜਾਂ ਸੌ ਰੁਪਈਏ ਦੀ ਪਰਚੀ ਕਟਾਉਣੀ ਆ, ਜਿਹਨੇ ਇੰਟਰਵੈਲ ਦੇ ਵੇਲੇ ਠੰਡਾ ਤੱਤਾ ਪੀਣਾ, ਕੋਈ ਫੁੱਲੇ ਖਾਣੇ, ਕੁਝ ਹੋਰ ਕਰਨਾ, ਜਿਹਨੇ ਆਪਣੀ ਜ਼ਿੰਦਗੀ ਦੇ ਤਿੰਨ ਘੰਟੇ ਸਮਾਂ ਦੇਣਾ, ਉਹਨੇ ਬੰਦੇ ਦੇ ਪਹਿਲਾਂ ਪੜਤਾਲ ਕਰਨੀ ਹੁੰਦੀ। ਤੇ ਪੜਤਾਲ ਦੇ ਵਿੱਚੋਂ ਤਾਂ ਇਹ ਗੱਲ ਨਿਕਲਦੀ ਵੀ ਭਾਈ Kangana ਰਣੌਤ ਤੇ ਕੁਝ ਕੁ ਹੋਰ ਲੋਕ ਸਿੱਖਾਂ ਦੇ ਬਾਰੇ, ਕਿਸਾਨਾਂ ਦੇ ਬਾਰੇ ਤੇ ਸਾਡੇ ਪੰਜਾਬੀਆਂ ਦੇ ਬਾਰੇ ਆਪਦੀ ਰਾਏ ਕਿਹੋ ਜਿਹੀ ਰੱਖਦੇ ਆ। ਉਹਦੀ ਫਿਲਮ ਦਾ ਬਿਲਕੁਲ ਪੰਜਾਬ 'ਚ ਵਿਰੋਧ ਨਾ ਹੋਵੇ। ਜਦੋਂ ਇਹ ਫਿਲਮ ਚੱਲ ਹਟੀ ਦੋ ਹਫ਼ਤਿਆਂ ਤੱਕ, ਆਪੇ ਸਭ ਦੇ ਸਾਹਮਣੇ ਆ ਜਾਣੇ ਵੀ ਭਾਈ ਇਹਨੂੰ ਪੰਜਾਬ ਦੇ ਲੋਕਾਂ ਨੇ ਇੰਨੇ ਕੁ ਨੇ ਦੇਖਿਆ, ਅੰਕੜਾ ਸਭ ਦੇ ਸਾਹਮਣੇ ਆ ਜਾਣਾ। ਜੇ ਅੱਜ ਪੁਸ਼ਪਾ ਟੂ ਵਰਗੀਆਂ ਫਿਲਮਾਂ ਹਿੰਦੀ ਦੇ ਵਿੱਚ ਡੱਬ ਹੋ ਕੇ ਪੰਜਾਬ ਦੇ ਵਿੱਚ ਪੰਜਾਬੀ ਫਿਲਮਾਂ ਤੋਂ ਵੱਧ ਚੱਲ ਸਕਦੀਆਂ, ਇਹਦਾ ਮਤਲਬ ਇਹ ਆ ਵੀ ਕੋਈ ਰਿਸ਼ਤੇਦਾਰੀ ਜਾਂ ਦੂਰ ਦਰਾਡੇ ਦੀ ਗੱਲ ਨਹੀਂ। ਜਿਹੜੀ ਚੀਜ਼ ਟੁੰਬੂਗੀ ਆਪਾਂ ਉਹ ਦੇਖਾਂਗੇ, ਤੇ Emergency ਟੁੰਬਦੀ ਨਹੀਂ, ਕਿਉਂਕਿ ਪਤਾ ਹੀ ਆ ਇਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਕਿਹੋ ਜਿਹੀ ਸੋਚ ਪੇਸ਼ ਕੀਤੀ ਗਈ ਹੋਣੀ ਆ, ਇਹਦੇ ਵਿੱਚ ਸਿੱਖਾਂ ਦੇ ਬਾਰੇ ਕੀ ਗੱਲ ਹੋਊਗੀ, Emergency ਦੇ ਦੌਰ ਦੀ ਇੰਦਰਾ ਗਾਂਧੀ ਦੀ ਗੱਲ ਕਰਦਿਆਂ ਕਰਦਿਆਂ ਕਿੰਨਾ ਕਿੰਨਾ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਹੋਣੀਆਂ। ਇਸ ਕਰਕੇ ਆਪਾਂ ਨੂੰ ਇਸ ਫਿਲਮ ਦੇ ਉੱਤੇ ਐਨਰਜੀ ਮੇਰਾ ਖਿਆਲ ਆ ਵੇਸਟ ਕਰਨ ਦੀ ਥਾਂ ਦੇ ਉੱਤੇ ਇਹਨੂੰ ਕਹਿੰਦੇ ਚਲੋ ਲੱਗੀ ਤੇ ਗਈ। ਉਹਦੀਆਂ ਬਹੁਤ ਸਾਰੀਆਂ ਫਿਲਮਾਂ ਆਈਆਂ ਤੇ ਗਈਆਂ।
ਇਹ ਵੀ ਆਈ ਤੇ ਗਈ ਦੇ ਵਿੱਚ ਹੀ ਸ਼ਾਮਲ ਹੋਣੀ ਆ। ਆਪਾਂ ਇਹ ਗੱਲ ਕਹਿ ਦਾਂਗੇ ਚਲੋ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਉਹਦੇ ਕੋਲੇ ਬਹਾਨਾ ਬਣ ਗਿਆ ਵੀ ਭਾਈ ਪੰਜਾਬ ਦੇ ਲੋਕਾਂ ਨੇ ਮੇਰਾ ਵਿਰੋਧ ਬਹੁਤ ਕੀਤਾ, ਮੇਰੀ ਫਿਲਮ ਸੁਪਰ ਹਿੱਟ ਸੀ, ਫਲਾਂ ਸੀ, ਢਿੰਗ ਸੀ। ਹਰਿਆਣੇ ਦੇ ਵਿੱਚ ਕਿੰਨਾ ਕੁ ਰਿਕਾਰਡ ਤੋੜ ਬਿਜ਼ਨਸ ਕਰ ਲਿਆ ਉਹਨੇ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੰਨਾ ਕਰ ਰਹੀ ਆ, ਮਹਾਰਾਸ਼ਟਰ ਦੇ ਵਿੱਚ ਕਿੰਨਾ ਕਰ ਲਿਆ ਉਹਨੇ, ਯੂਪੀ ਦੇ ਵਿੱਚ ਕਿਹੜੇ ਰਿਕਾਰਡ ਤੋੜੇ ਉਹਨੇ। ਉਹਦੀ ਫਿਲਮ ਕਿਤੇ ਨਹੀਂ ਚੱਲੀ। ਜਿਵੇਂ ਮਣੀਕਰਨਿਕਾ ਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਵੇਂ ਇਹਨੂੰ ਵੀ ਨਹੀਂ ਪੁੱਛਿਆ। ਪਰ ਉਹਦੇ ਕੋਲੇ ਇੱਕ ਬਹਾਨਾ ਬਣ ਜਾਣਾ ਹੁਣ ਕਿ ਦੇਖੋ ਜੀ ਮੇਰੀ ਫਿਲਮ ਦੀ ਵਿੱਚ ਐਡੀਟਿੰਗ ਵੀ ਹੋਈ ਸੀ, ਐਡਿਟ ਕਰਕੇ ਕੱਟ ਵੀ ਲਾਏ ਗਏ ਸੀ, ਸੈਂਸਰ ਬੋਰਡ ਦੇ ਜਿਵੇਂ ਕਿਹਾ ਸੀ ਉਵੇਂ ਕਰ ਲਿਆ ਸੀ, ਪਰ ਪੰਜਾਬ ਦੇ ਲੋਕ ਮੇਰੇ ਬਾਰੇ ਫਿਰ ਮਾੜੀ ਰਾਏ ਰੱਖਦੇ ਆ। ਜਦ ਕਿ ਰਾਏ ਉਹਨੇ ਆਪਦੀ ਆਪ ਬਣਾਈ ਆ। ਕੀ ਉਹਨੇ ਕੱਟ ਲੱਗਣ ਤੋਂ ਬਾਅਦ ਫਿਲਮ ਕਿਸੇ ਜਥੇਬੰਦੀ ਨੂੰ ਦਿਖਾਈ, ਕਿਸੇ ਸਿਆਸੀ ਧਿਰ ਨੂੰ ਦਿਖਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਖੀ, ਬੁੱਧੀਜੀਵੀਆਂ ਦੇ ਪੈਨਲ ਨੇ ਦੇਖੀ, ਉਹ ਕੱਟ ਲੱਗੇ ਆਪਾਂ ਲਾਤੀ, ਇੱਥੇ ਲੱਗਣ ਨਹੀਂ ਦਿੱਤੀ ਗਈ ਤੇ ਹੁਣ ਰੌਲਾ ਪੈ ਜਾਣਾ ਨਵਾਂ ਵੀ ਇਹ तो मेरे खिलाफ ऐसे ही चलते हैं, ये सिख भाईचारा तो मेरे खिलाफ ऐसे साजिश करता है, इन्होंने मेरी फिल्म नहीं चलने दी। ਇਹ ਚੱਲਣੀ ਹੈ ਹੀ ਨਹੀਂ ਸੀ, ਕਿਉਂਕਿ ਬੰਦੇ ਦੀ ਰਾਏ ਸਮੁੱਚੇ ਭਾਈਚਾਰੇ ਬਾਰੇ ਕਿਹੋ ਜਿਹੀ ਆ, ਇਹਦੇ ਬਾਰੇ ਪਿਛਲੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ। ਉਹ ਇਸ ਵੇਲੇ ਇਉਂ ਲੱਗਦਾ ਵੀ ਇੱਕ ਸਿਆਸੀ ਧਿਰ ਦੇ ਵੱਲੋਂ ਬਣਾਈ ਗਈ ਫਿਲਮ ਆ ਤੇ ਦੂਜੀ ਸਿਆਸੀ ਧਿਰ ਨੂੰ ਢਾਹ ਲਾਉਣ ਦੇ ਲਈ ਬਣਾਈ ਗਈ ਫਿਲਮ ਆ। ਤੇ ਉਹਨੇ ਪਿਛਲੇ ਦਿਨੀ ਇਹ ਗੱਲ ਕਹੀ ਸੀ ਕਿ ਭਾਈ ਮੈਂ ਭਵਿੱਖ ਦੇ ਵਿੱਚ ਪੋਲੀਟੀਕਲ ਵਿਸ਼ਿਆਂ ਦੇ ਉੱਤੇ, ਜੋ ਅਤੀਤ ਦੇ ਵਿਸ਼ਿਆਂ ਦੇ ਉੱਤੇ ਫਿਲਮਾਂ ਬਣਾਉਣ ਤੋਂ ਗੁਰੇਜ਼ ਕਰੂੰਗੀ। ਉਹਨੂੰ ਕਰਨਾ ਹੀ ਚਾਹੀਦਾ, ਉਹਨੂੰ ਇੱਕ ਪਾਸੇ ਜਾਣਾ ਚਾਹੀਦਾ। ਬਹੁਤ ਸਾਰੇ ਲੋਕ ਇਹੋ ਜਿਹੇ ਆਏ ਆ ਹਿੰਦੀ ਸਿਨੇਮੇ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ, ਜਿਨ੍ਹਾਂ ਦੇ ਜਦੋਂ ਬਿਲਕੁਲ ਛੋਲੇ ਵਿਕ ਗਏ, ਜਦੋਂ ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ, ਬੇਰਾਂ ਵੱਟੇ ਨਹੀਂ ਪੁੱਛਿਆ, ਫਿਰ ਉਹ ਰਾਜਨੀਤੀ ਵਿੱਚ ਆ ਗਏ। ਉਹਨਾਂ ਦੇ ਵਿੱਚ ਇੱਕ ਸੰਨੀ ਦਿਓਲ ਵੀ ਆ। ਸੰਨੀ ਦਿਓਲ ਗੁਰਦਾਸਪੁਰ ਦੇ ਵਿੱਚ ਵੜਿਆ ਨਹੀਂ, ਪੰਜ ਸਾਲਾਂ ਦੇ ਵਿੱਚ ਕਿੰਨੇ ਵਾਰ ਵੜਿਆ? ਪੰਜ ਵਾਰ ਵੀ ਨਹੀਂ ਵੜਿਆ। ਪਰ ਜਦੋਂ ਉਹਦੀ ਗਦਰ ਟੂ ਚੱਲ ਗਈ ਤੇ ਉਹ ਕਹਿੰਦਾ ਜੀ ਮੇਰਾ ਦਿਲ ਇਹ ਗੱਲ ਕਹਿੰਦਾ ਕਿ ਭਾਈ ਮੈਂ ਤਾਂ ਫਿਲਮੀ ਖੇਤਰ ਵਾਸਤੇ ਨਹੀਂ, ਮੈਂ ਤਾਂ ਉਹਦਾ ਸਮਾਜ ਦੇ ਲਈ ਕੰਮ ਕਰਨ ਵਾਸਤੇ ਆ। ਫਿਲਮੀ ਖੇਤਰ ਦੇ ਵਿੱਚ ਮੈਂ ਆ ਕੇ ਇੱਥੇ ਹੀ ਲੋਕਾਂ ਦੀ ਸੇਵਾ ਕਰ ਸਕਦਾ, ਮੈਂ ਸਿਆਸਤ ਵਾਸਤੇ ਨਹੀਂ ਬਣਿਆ। ਪਰ ਜੇ ਉਹਦੀ ਫਿਲਮ ਨਾ ਚੱਲਦੀ, ਉਹਨੇ ਕਿਸੇ ਨਾ ਕਿਸੇ ਪਾਸਿਓਂ ਚੋਣ ਲੜਨੀ ਸੀ। ਮਤਲਬ ਹਰ ਬੰਦਾ ਆਪਣਾ ਸੂਤ ਲਾਉਣਾ ਚਾਹੁੰਦਾ। Kangna ਦਾ ਵੀ ਸੂਤ ਲੱਗਾ ਮੰਡੀ ਦੇ ਵਿੱਚ, ਉਹ ਫਿਲਮਾਂ ਬਣਾਵੇ ਨਾ ਬਣਾਵੇ, ਪਰ ਉਹਦੇ ਬਾਰੇ ਹੁਣ ਰਾਏ ਲੋਕਾਂ ਦੀ ਬਣ ਚੁੱਕੀ ਹੈ ਕਿ ਇਹ ਕਿਹਨਾਂ ਦੇ ਖਿਲਾਫ ਹੈ ਤੇ ਕਿਹਨਾਂ ਦੇ ਪੱਖ ਦੇ ਵਿੱਚ ਆ। ਅਗਲੀ ਗੱਲ, ਪੰਜਾਬ ਦੇ ਵਿੱਚ ਇਸ ਵੇਲੇ ਕੁਝ ਚੰਗੀਆਂ ਫਿਲਮਾਂ ਬਣੀਆਂ ਤੇ ਮੈਨੂੰ ਖੁਸ਼ੀ ਤੇ ਤਸੱਲੀ ਦੀ ਗੱਲ ਆ ਮੇਰੇ ਲਈ ਤੇ ਤੁਹਾਡੇ ਲਈ ਵੀ, ਵੀ ਭਾਈ ਇਹ ਫਿਲਮਾਂ ਚੱਲਣ ਦੀ ਆਸ ਬੱਝਦੀ। ਹਾਲਾਂਕਿ ਮੈਂ ਗਰੰਟੀ ਨਹੀਂ ਕਰਦਾ ਵੀ ਭਾਈ ਇਹਨੇ ਰਿਕਾਰਡ ਤੋੜ ਦੇਣਾ, ਮੈਂ ਕਿਹੜਾ ਕਿਸੇ ਤੋਂ ਕੁਝ ਲੈਣਾ। ਪਰ ਗੱਲ ਹੈ ਵੀ Gippy Grewal ਦੀ ਫਿਲਮ ਜਿਹੜੀ ਦਸ ਅਪ੍ਰੈਲ ਨੂੰ ਰਿਲੀਜ਼ ਹੋਣੀ ਆ, ਅਕਾਲ, ਉਹਦਾ ਟੀਜ਼ਰ ਰਿਲੀਜ਼ ਹੋਇਆ। ਇਹਦੇ ਟੀਜ਼ਰ ਦੇ ਵਿੱਚੋਂ ਪਤਾ ਲੱਗਦਾ ਜੀ ਸਿੱਖਾਂ ਬਾਰੇ, ਜੰਗਾਂ ਬਾਰੇ, ਯੋਧਿਆਂ ਦੇ ਬਾਰੇ ਗੱਲ ਕੀਤੀ ਗਈ ਆ। ਇੱਕ ਇੱਕ ਸਵਾ ਲੱਖ ਨਾਲ ਕਿਵੇਂ ਲੜਦਾ, ਇਹਦੀ ਪੇਸ਼ਕਾਰੀ ਕੀਤੀ ਗਈ ਹੋਣੀ ਸ਼ਾਇਦ। ਉਹਨੇ ਨਕਲੀ ਦਾੜੀ ਨਹੀਂ ਲਾਈ, ਅਸਲੀ ਦਾੜੀ ਲੱਗੀ ਹੈ ਤੇ ਹੁਣ ਤੱਕ ਨਕਲੀ ਦਾੜੀਆਂ ਲਾ ਕੇ ਹਿੰਦੀ ਫਿਲਮਾਂ ਵਾਲੇ ਸਾਨੂੰ ਕਾਰਟੂਨ ਕਿਵੇਂ ਬਣਾਉਂਦੇ ਰਹੇ ਆ, ਇਸ ਗੱਲ ਨੂੰ ਪਰੇ ਛੱਡ ਕੇ ਤੇ ਹੁਣ ਅਸਲ ਸਿੱਖ ਅਸਲ ਸਿੱਖੀ ਰੂਪ ਦੇ ਵਿੱਚ ਆਉਣਗੇ। ਇੱਕ ਫਿਲਮ ਆ ਰਹੀ Tarsem Jassar ਦੀ, ਗੁਰੂ ਨਾਨਕ ਜਹਾਜ਼ ਉਹਦਾ ਨਾਂ, ਸ਼ਾਇਦ ਇਹ ਵੀ ਅਪ੍ਰੈਲ ਦੇ ਵਿੱਚ ਆ ਜੇ ਜਾਂ ਅੱਗੇ ਪਿੱਛੇ ਵੀ ਹੋ ਸਕਦੀ ਆ। ਇਹਦੇ ਵਿੱਚ Tarsem Jassar ਦੀ ਪਛਾਣ ਹੀ ਨਹੀਂ ਹੁੰਦੀ।
ਉਹ ਤਾਂ ਨਹੀਂ ਹੁੰਦੀ, ਉਹਦੀ ਦਾੜ੍ਹੀ ਇੰਨੀ ਵਧੀ ਹੋਈ ਤੇ ਅਸਲੀ ਦਾੜ੍ਹੀ ਆ, ਜੱਸੇ ਤੋਂ ਪਤਾ ਲੱਗਦਾ ਕਿ Tarsem Jassar ਹੀ ਆ। ਕਾਮਾਗਾਟਾ ਮਾਰੂ ਤੇ ਬਾਬਾ ਗੁਰਦਿੱਤ ਸਿੰਘ ਬਾਰੇ, ਜਿਹਦੇ ਬਾਰੇ ਅਸੀਂ ਜਾਣਦੇ ਹੀ ਨਹੀਂ ਹੁਣ, ਉਹਨਾਂ ਦੇ ਬਾਰੇ ਇਹ ਫਿਲਮ। ਫਿਰ ਇੱਕ ਫਿਲਮ ਸਿੱਪੀ ਗਿੱਲ ਦੀ ਵੀ ਆ ਰਹੀ ਹੈ ਗਦਰੀ ਬਾਬਿਆਂ ਦੇ ਉੱਤੇ, ਉਹ ਆ। ਫਿਰ ਇੱਕ ਫਿਲਮ ਹਰੀ ਸਿੰਘ ਨਲੂਆ ਬਾਰੇ ਵੀ ਆ ਰਹੀ ਹੈ ਇਸੇ ਪੱਚੀ ਵਰੇ ਦੇ ਵਿੱਚ। ਇਹ ਚੰਗੀਆਂ ਫਿਲਮਾਂ ਚੰਗੇ ਕਿਰਦਾਰਾਂ ਵਾਲੀਆਂ, ਸਿੱਖ ਇਤਿਹਾਸ ਬਾਰੇ, ਸਿੱਖ ਪਾਤਰਾਂ ਦੇ ਬਾਰੇ ਜਾਣਕਾਰੀ ਦੇਣਗੀਆਂ, ਇਸ ਗੱਲ ਦੀ ਮੈਨੂੰ ਤਸੱਲੀ ਆ। ਇੱਕ ਫਿਲਮ ਹੁਣੇ ਹੁਣੇ ਰਿਲੀਜ਼ ਹੋਣੀ ਹੈ ਸ਼ਾਇਦ ਕੁਝ ਕੁ ਦਿਨਾਂ ਬਾਅਦ ਹੀ, ਉਹ ਹੈਗੀ ਜੀ ਪੰਜਾਬ ਪੰਜਾਬ ਉੱਨੀ ਸੌ ਪਚਾਨਵੇਂ, ਦਲਜੀਤ ਦੋਸਾਂਝ ਦੀ ਫਿਲਮ ਆ, ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਆ, ਜੋ ਤਸ਼ੱਦਦ ਅਤੀਤ ਦੇ ਵਿੱਚ ਹੋਇਆ ਉਹਦੇ ਉੱਤੇ ਨਿਰਧਾਰਤ ਆ। ਉਹਦੇ ਉੱਤੇ ਬਹੁਤ ਸਾਰੀਆਂ ਗੱਲਾਂ ਵਿੱਚ ਇਹੋ ਜਿਹੀਆਂ ਪੇਸ਼ ਕੀਤੀਆਂ ਗਈਆਂ ਜਿਹੜੀਆਂ ਸ਼ਾਇਦ ਦਰਸ਼ਕਾਂ ਨੂੰ ਟੁੰਬਣ। ਇਹਦੇ ਵਿੱਚ ਬਹੁਤ ਸਾਰੇ ਕੱਟ ਲੱਗੇ, ਪਰ ਫਿਰ ਵੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਇਹ ਫਿਲਮ ਕਿੰਨਾ ਕੁ ਬਿਜ਼ਨਸ ਕਰਦੀ ਹੈ ਵਕਤ ਦੱਸੂਗਾ, ਪਰ Kangana ਤੇ ਦਲਜੀਤ ਦੀ ਕਿਵੇਂ ਖੜਕਦੀ ਰਹੀ ਤੇ Kangana Daljit ਦੇ ਉੱਤੇ ਕਿਵੇਂ ਵਰਦੀ ਰਹੀ ਆਪਾਂ ਜਾਣਦੇ ਹਾਂ। ਖੈਰ, ਸਿੱਖਾਂ ਦੇ ਬਾਰੇ ਇੰਨੀ ਮਾੜੀ ਰਾਏ ਨਹੀਂ ਬਣਾਉਣੀ ਚਾਹੀਦੀ, ਕਿਸਾਨਾਂ ਬਾਰੇ ਇੰਨੀ ਮਾੜੀ ਰਾਏ ਨਹੀਂ ਬਣਾਉਣੀ ਚਾਹੀਦੀ। ਤੇ Kangana ਦੀ ਜੇਕਰ ਅੱਜ ਫਿਲਮ ਕੋਈ ਨਹੀਂ ਚੱਲ ਰਹੀ ਤੇ ਪੰਜਾਬ ਦੇ ਲੋਕ ਉਹਦਾ ਵਿਰੋਧ ਕਰ ਰਹੇ ਆ, ਤੇ ਫਿਰ ਕਿਉਂ ਕਰ ਰਹੇ ਆ, ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ। ਜੇ ਅੱਜ ਅੱਲੂ ਅਰਜਨ ਨੂੰ, ਜਿਹਦੇ ਨਾਲ ਕੋਈ ਨਾ ਲੱਲਾ ਨਾ ਖੱਖਾ ਪੰਜਾਬੀਆਂ ਦਾ ਨਾ ਹਿਮਾਚਲੀਆਂ ਦਾ, ਉਹਨੂੰ ਇੰਨਾ ਪਿਆਰ ਦੇ ਸਕਦੇ ਆ, ਉਹਦੀਆਂ ਫਿਲਮਾਂ ਨੂੰ ਇੰਨਾ ਸਤਿਕਾਰ ਦੇ ਸਕਦੇ ਆ, ਤੇ ਫਿਰ ਤੇਰੀ ਫਿਲਮ ਦੇ ਨਾਲ ਕੀ ਸਮੱਸਿਆ ਹੋਈ? ਕਿਉਂਕਿ ਤੂੰ ਆਪਣੇ ਬਾਰੇ ਰਾਏ ਇਹੋ ਜਿਹੀ ਬਣਾ ਲਈ, ਤੂੰ ਆਪਣੇ ਬਾਰੇ ਗੱਲਾਂ ਕਰ ਕਰਕੇ ਇਹੋ ਜਿਹਾ ਮਾਹੌਲ ਸਿਰਜ ਲਿਆ ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਇਹ ਆ ਵੀ ਇਹਨੇ ਕਿਹੜਾ ਕੋਈ ਅਕਲ ਦੀ ਗੱਲ ਕਰਨੀ ਆ, ਇਹਨੇ ਕਿਹੜਾ ਕੋਈ ਕੰਮ ਦੀ ਗੱਲ ਕਰਨੀ ਆ। ਬੇਥਵੀਆਂ ਮਾਰੀਆਂ ਹੋਣੀਆਂ, ਕੁਹਾੜੇ ਨਾਲ ਮੂੰਹ ਪਾਟਿਆ, ਕਦੇ ਇਹਦੇ ਬਾਰੇ ਕੁਛ ਕਹਿ ਦਿਓ, ਕਦੇ ਉਹਦੇ ਬਾਰੇ ਕੁਛ ਕਹਿ ਦਿਓ, ਕਦੇ ਉਹਦੇ ਬਾਰੇ ਕੁਛ ਕਹਿ ਦਿਓ। ਵੇਹਨੇ ਭਾਈ ਬਣਦਾ ਕੀ ਆ। ਪਰ ਮੇਰੀ ਬੇਨਤੀ ਨਿੱਜੀ ਤੌਰ ਦੇ ਉੱਤੇ ਵੀ ਪੰਜਾਬ ਦੇ ਵਿੱਚ ਇਹਨੂੰ ਕੋਈ ਬਹੁਤੀ ਤਵੱਜੋ ਦੇਣ ਦੀ ਲੋੜ ਨਹੀਂ, ਇਹਦੀਆਂ ਫਿਲਮਾਂ ਦੇ ਵਿਰੋਧ ਵਾਸਤੇ ਕੋਈ ਬਹੁਤਾ ਸਮਾਂ ਕੱਢਣ ਦੀ ਲੋੜ ਨਹੀਂ। ਚੰਗੀ ਫਿਲਮ ਨੇ ਚੱਲ ਹੀ ਜਾਣਾ, ਮਾੜੀ ਫਿਲਮ ਨੂੰ ਲੋਕਾਂ ਨੇ ਦੇਖਣਾ ਨਹੀਂ, ਬਿਲਕੁਲ ਨਹੀਂ ਦੇਖਣਾ। ਤੁਸੀਂ ਮੁਫਤ ਦੇ ਵਿੱਚ ਵੀ ਟਿਕਟਾਂ ਦੇ ਦਿਓ। ਜੇ ਅੱਜ ਕੋਈ ਕਹੇ ਜੀ ਕਿ ਮੇਰੀ ਫਿਲਮ ਦੇਖ ਕੇ ਆਓ ਤੇ ਆਹ ਲਓ ਜੀ ਮੈਂ ਦਸ ਟਿਕਟਾਂ ਦਿੰਦਾ, ਕਿਸੇ ਕੋਲੇ ਇੰਨਾ ਸਮਾਂ ਨਹੀਂ। ਕੋਈ ਤੁਹਾਨੂੰ ਟਿਕਟ ਦੇ ਸਕਦਾ ਪਰ ਆਪਦੇ ਤਿੰਨ ਘੰਟੇ ਥੋੜ੍ਹੀ ਦੇ ਸਕਦਾ, ਉਹ ਤਾਂ ਤੁਹਾਡੇ ਬਰਬਾਦ ਹੋਣੇ ਨਾ। ਸੋ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਆਜੋ ਚੰਗੇ ਕਲਾਕਾਰਾਂ ਨੂੰ, ਚੰਗੀਆਂ ਫਿਲਮਾਂ ਨੂੰ ਆਪਾਂ ਪਿਆਰ ਤੇ ਸਤਿਕਾਰ ਦੇਈਏ, ਬੇਲੋੜੇ ਵਿਰੋਧ ਤੋਂ ਬਚ ਗਏ। ਤੇ ਹਿੰਦੀ ਫਿਲਮਾਂ ਵਾਲਿਆਂ ਦਾ ਵੱਡਾ ਹਿੱਸਾ ਐਸਾ ਜਿਹੜਾ ਕਿ ਪੈਸੇ ਦੇ ਦੇ ਕੇ ਵਿਰੋਧ ਕਰਵਾਉਂਦਾ, ਇਸ ਕਰਕੇ ਵੀ ਭਾਈ ਸਾਨੂੰ ਮੁਫਤ ਦੇ ਵਿੱਚ ਪ੍ਰਚਾਰ ਮਿਲ ਜੇ, ਸਾਡੀ ਫਿਲਮ, ਸਾਡਾ ਗੀਤ, ਸਾਡਾ ਸੀਰੀਅਲ ਮੁਫਤ ਦੇ ਵਿੱਚ ਚੱਲ ਜੇ, ਸਾਡਾ ਜਿਹੜਾ ਕਰੋੜਾਂ ਰੁਪਈਏ ਦਾ ਪ੍ਰਚਾਰ ਆ ਕੁਝ ਕੁ ਹਜ਼ਾਰਾਂ, ਕੁਝ ਕੁ ਲੱਖਾਂ ਦੇ ਵਿੱਚ ਹੋ ਜੇ। ਜਿਹੜਾ ਆਪਾਂ ਇੱਥੇ ਪੰਜਾਬ ਦੇ ਵਿੱਚ Emergency ਦੇ ਬਾਰੇ ਵਿਰੋਧ ਕਰ ਰਹੇ ਹਾਂ, ਇਹਦੇ ਨਾਲ ਕਿਸੇ ਹੋਰ ਸੂਬੇ ਦੇ ਵਿੱਚ ਉਹਨੂੰ ਫਾਇਦਾ ਤਾਂ ਨਹੀਂ ਹੋ ਰਿਹਾ? ਕਿਤੇ ਉਹ ਆਪਦੀ ਗੱਲ ਕਹਿਣ ਦੇ ਵਿੱਚ ਹੋਰ ਤਾਂ ਨਹੀਂ ਕਾਮਯਾਬ ਹੋ ਰਹੀ ਕਿ ਭਾਈ ਸਿੱਖ ਤੋਂ ਮੇਰੇ ਬਾਰੇ ਮੇਂ ਐਸਾ ਹੀ ਸੋਚਤੇ ਹੈਂ, ਇਹ ਤਾਂ ਸਿੱਖ ਐਸੇ ਕਰਤੇ ਹੈਂ, ਇਹ ਤਾਂ ਸਿੱਖ ਜਾਕਰ ਸਿਨੇਮੇ ਮੇਂ ਮੇਰੀ ਮੂਵੀ ਬੰਦ ਕਰਵਾ ਦਿੱਤੇ ਹੈਂ। ਉਹਦੇ ਕੋਲੇ ਗੱਲਾਂ ਹੋਰ ਵੱਧ ਜਾਣੀਆਂ। ਆਜੋ ਆਪਾਂ ਕਿਸੇ ਦੇ ਬਾਰੇ ਵੀ ਬੋਲਣ ਵੇਲੇ ਸੋਚਿਆ ਕਰੀਏ। ਫਿਲਮ ਦੇਖਣ ਯੋਗ ਹੋਣੀ, ਮੈਨੂੰ ਕੋਈ ਕਵੇ ਜਾਂ Emergency ਦੇਖਿਆ, ਮੈਂ ਨਹੀਂ ਦੇਖਦਾ।
ਪਰ ਹਾਂ, ਜੇਕਰ ਮੈਨੂੰ ਇਹ ਲੱਗੇ ਜੀ ਕਿ ਇਹ ਮੈਨੂੰ ਫਿਲਮ ਦੇਖਣੀ ਚਾਹੀਦੀ, ਭਾਵੇਂ ਹਜ਼ਾਰ ਦੀ ਟਿਕਟ ਹੋਵੇ, ਮੈਂ ਤਾਂ ਵੀ ਜਾਊਂਗਾ। ਮੇਰੇ ਮਨ ਦੀ ਮੌਜ ਆ ਨਾ, ਮੇਰੇ ਉੱਤੇ ਕੋਈ ਦਬਾਅ ਨਹੀਂ ਬਣਾ ਸਕਦਾ, ਤੁਹਾਡੇ ਉੱਤੇ ਵੀ ਨਹੀਂ। ਸੋ ਉਹਦੀ ਫਿਲਮ ਨੇ ਚੱਲਣਾ ਨਹੀਂ, ਆਪਾਂ ਕਾਹਤੋਂ ਆਪਦੇ ਨਾਂ ਗੱਲ ਲਾਉਣੀ ਆ ਵੀ ਭਾਈ ਸਾਡੇ ਵਿਰੋਧ ਦੇ ਕਰਕੇ ਨਹੀਂ ਚੱਲੀ। ਉਹਦੀ ਵੈਸੇ ਹੀ ਨਹੀਂ ਚੱਲਣੀ। ਉਹਦੇ ਵਿੱਚ ਕਿੰਨੇ ਕੱਟ ਲੱਗੇ ਆ, ਉਹ ਕਿਹੋ ਜਿਹੀ ਜੁੜੀ ਆ, ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕਿਹੜੇ ਚੰਗੀ ਗੱਲ ਕਹੀ ਹੋਣੀ ਆ, ਇੰਦਰਾ ਗਾਂਧੀ ਦੀ ਗੱਲ ਕਰਦਿਆਂ ਸੌ ਗੱਲਾਂ ਉਹਨੇ ਸਿੱਖਾਂ ਦੇ ਉੱਤੇ ਛੱਡੀਆਂ ਹੋਣੀਆਂ। ਰਾਏ ਬਣੀ ਹੁੰਦੀ ਜਿਹੜੀ, ਉਹ ਐਵੇਂ ਨਹੀਂ ਬਣਦੀ। ਉਹਦੇ ਬਾਰੇ ਜਿਹੜੀ ਧਾਰਨਾ ਬਣੀ ਆ, ਉਹਦੇ ਵਾਸਤੇ ਖੁਦ ਜ਼ਿੰਮੇਵਾਰ ਆ।